ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਬੜੀ ਮਿਹਰਬਾਨੀ, ਕਿਉਂਕਿ ਜਿਨ੍ਹਾਂ ਦੀ ਜ਼ੁਬਾਨ ਤੇ ਫਤਿਹ ਉਹਨਾਂ ਦੀ ਜਹਾਨ ਤੇ ਫਤਿਹ, ਮੈਂ ਪਹਿਲਾਂ ਬੋਲਿਆ। ਸੋ ਬੜੀ ਮਿਹਰਬਾਨੀ ਬੀਬਾ ਜਸਪਾਲ ਜੱਸੀ ਜੀ, ਉਹ ਮੰਚ ਤੇ ਪਹੁੰਚ ਗਏ ਨੇ। ਪਰ ਸਾਡੇ ਬਹੁਤ ਸਤਿਕਾਰਯੋਗ ਵੀਰ ਜਿਨ੍ਹਾਂ ਦਾ ਅੱਜ ਸਨਮਾਨ ਵੀ ਇੱਥੇ ਕੀਤਾ ਗਿਆ, ਬਹੁਤ ਹੀ ਵਧੀਆ, ਬਹੁਤ ਕਮਾਲ ਦੇ ਗੀਤਕਾਰ, ਜਿਨ੍ਹਾਂ ਦੇ ਗੀਤਾਂ ਦੇ ਵਿੱਚ ਤੁਸੀਂ ਦੇਖਿਆ ਹੋਊ ਕਿ ਸ਼ਬਦਾਂ ਦੀ ਬੁਣਤਰ ਐਸੀ ਕਮਾਲ ਦੀ ਉਹਨਾਂ ਦੀ ਬੁਣਤਰ ਹੈ ਗੀਤਾਂ ਦੀ, ਔਰ ਉਹਨਾਂ ਨੂੰ ਜ਼ਿਆਦਾਤਰ ਬਾਲੀਵੁੱਡ ਗੀਤਕਾਰ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਸੋ ਸਾਡੇ ਵੀਰ ਕੁਲਦੀਪ ਕੰਡਿਆਰਾ ਜੀ, ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ। ਕੁਲਦੀਪ ਕੰਡਿਆਰਾ ਵੀਰ ਉਹ ਗੀਤਕਾਰ ਨੇ ਜਿਨ੍ਹਾਂ ਦੇ ਬਹੁਤ ਸਾਰੇ ਗੀਤ ਹਿੱਟ ਨੇ, ਜਿਵੇਂ ਕਿ ਯਾਰਾ ਵੇ ਯਾਰਾ, ਕਰਮਜੀਤ ਅਨਮੋਲ ਬਾਈ ਹੋਰਾਂ ਦੇ ਬਹੁਤ ਸਾਰੇ ਗੀਤ ਨੇ ਬਹੁਤ ਸਾਰੀਆਂ ਫਿਲਮਾਂ 'ਚ, ਨਿੱਕਾ ਜੈਲਦਾਰ 1 ਚ 2 ਚ ਟਾਈਟਲ ਗੀਤ ਹੈ, ਰੱਬਾ ਰੱਬਾ ਮੀਂਹ ਬਰਸਾ, ਨਛੱਤਰ ਗਿੱਲ, ਹੋਰ ਬਹੁਤ ਸਾਰੇ ਗੀਤ ਨੇ ਜੇ ਇਹਨਾਂ ਦੇ ਲਿਖੇ ਹੋਏ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਸੋ ਤੁਹਾਡੇ ਰੂਬਰੂ ਕਰ ਰਹੇ ਹਾਂ ਬਾਈ ਕੁਲਦੀਪ ਕੰਡਿਆਰਾ ਜੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਣੇ ਤੋਂ ਗੀਤ ਸੁਣਾ ਕੇ ਜਾਣ। ਉਸ ਤੋਂ ਬਾਅਦ ਨਾਲ ਦੀ ਨਾਲ ਜਸਪਾਲ ਜੱਸੀ ਜੀ, ਇਹਨਾਂ ਨੇ ਬਸ ਚੰਦ ਆਪਣੇ ਗੀਤ ਤੁਹਾਡੇ ਰੂਬਰੂ ਕਰਨਾ ਹੈ।
ਆਪਣੀ ਮਾਂ ਬੋਲੀ ਜਿਹੜੇ ਚਾਵਾਂ ਨਾਲ ਲਿਖਦੇ, ਊੜਾ ਆੜਾ ਈੜੀ ਸੱਸਾ ਪਾਉਣ ਜਿਹੜੇ ਸਿੱਖਦੇ, ਉਹਨਾਂ ਸਾਰੇ ਕਲੀਆਂ ਤੇ ਫੁੱਲਾਂ ਨੂੰ ਸਲਾਮ ਹੈ। ਬੋਲਦੇ ਪੰਜਾਬੀ ਜਿਹੜੇ ਬੁੱਲ੍ਹਾਂ ਨੂੰ ਸਲਾਮ ਹੈ, ਬੋਲਦੇ ਪੰਜਾਬੀ ਜਿਹੜੇ ਬੁੱਲ੍ਹਾਂ ਨੂੰ ਸਲਾਮ ਹੈ। ਸੋ ਸਾਰੇ ਮਾਣਯੋਗ ਸਤਿਕਾਰਯੋਗ ਗੀਤਕਾਰ ਸਾਹਿਬਾਨ, ਕਲਾਕਾਰ ਸਾਹਿਬਾਨ, ਸਰੋਤੇ, ਸਾਡੀਆਂ ਬੱਚੀਆਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਵੀਰ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ ਮੇਰੇ ਵੱਲੋਂ। ਸੋ ਬਾਈ ਜੀ ਹੋਰਾਂ ਦੀ ਫਰਮਾਇਸ਼ ਹੈ ਯਾਰਾ ਵੇ ਸੁਣਾਉਣਾ ਮੈਨੂੰ। ਮੈਂ ਗਾਇਕ ਨਹੀਂ ਹੈਗਾ, ਮੈਂ ਥੋੜਾ ਆਪਦੇ ਸਟਾਈਲ ਨਾਲ ਬੋਲ ਕੇ ਸੁਣਾ ਦਿੰਦਾ ਜਿੰਨਾ ਕੁ ਥੋੜਾ 2-3 ਮਿੰਟ। ਸੋਹਣਿਆ ਸੱਜਣਾ ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਸੋਹਣਿਆ ਸੱਜਣਾ ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਰੂਹ ਵਿੱਚ ਵਸਿਆ ਤੂੰ ਜਿਸ ਦਿਨ ਦਾ ਚੰਨ ਵਰਗਿਆ ਵੇ, ਅੰਦਰ ਸਾਰਾ ਸੱਜਣਾ ਚਾਨਣ ਨਾਲ ਭਰ ਗਿਆ ਵੇ। ਕਦੇ ਨਾ ਜਿੱਤਦੀ ਤੈਨੂੰ ਜੇ ਦਿਲ ਹਾਰੀ ਨਾ ਹੁੰਦੀ। ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਚਿੱਤ ਨੂੰ ਚੜ੍ਹੇ ਸਰੂਰ ਜਦੋਂ ਤੇਰਾ ਨਾਮ ਮੈਂ ਲੈਨੀ ਆਂ, ਭੁੱਲ ਜਾਂਦੀ ਆਂ ਖੁਦ ਨੂੰ, ਇਸ਼ਕ ਤੇਰੇ ਵਿੱਚ ਸੱਜਣਾ ਕਮਲੀ ਹੋਈ ਰਹਿਨੀ ਆਂ। ਚਿੱਤ ਨੂੰ ਚੜ੍ਹੇ ਸਰੂਰ ਜਦੋਂ ਤੇਰਾ ਨਾਮ ਮੈਂ ਲੈਨੀ ਆਂ, ਇਸ਼ਕ ਤੇਰੇ ਵਿੱਚ ਸੱਜਣਾ ਕਮਲੀ ਹੋਈ ਰਹਿਨੀ ਆਂ। ਘੱਟ ਕਿਸੇ ਪਲ ਤੇਰੀ, ਘੱਟ ਕਿਸੇ ਪਲ ਤੇਰੀ ਇਸ਼ਕ ਖੁਮਾਰੀ ਨਾ ਹੁੰਦੀ। ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਸੋ ਬਹੁਤ ਸਾਰੀਆਂ ਫਿਲਮਾਂ 'ਚ ਮੈਨੂੰ ਗਾਣੇ ਲਿਖਣ ਦਾ ਮੌਕਾ ਮਿਲਿਆ ਜੀ। 40 ਫਿਲਮਾਂ 'ਚ ਘੱਟੋ ਘੱਟ ਗਾਣੇ ਮੇਰੇ ਆ ਚੁੱਕੇ, 25 ਫਿਲਮਾਂ 'ਚ ਬਾਈ ਕਰਮਜੀਤ ਅਨਮੋਲ ਨੇ ਗਾਏ ਆ, ਜਿਨ੍ਹਾਂ 'ਚੋਂ ਤੁਸੀਂ ਬਹੁਤ ਪਸੰਦ ਕੀਤਾ ਯਾਰਾ ਵੇ। ਸੋ ਮੁਖੜਾ ਅੰਤਰਾ ਯਾਰਾ ਵੇ ਦਾ। ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ। ਓ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ। ਓ ਕੰਡੇ ਤੇਰੇ ਰਾਹ ਤੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਓ ਕੰਡੇ ਤੇਰੇ ਰਾਹ ਤੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਓ ਮੰਜ਼ਲੀ ਬੁੱਲੀਆਂ ਨਾਲ ਛੁਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ।
ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਯਾਰਾ ਵੇ, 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 ਯਾਰਾ, ਯਾਰਾ ਵੇ, ਯਾਰਾ। ਧੰਨਵਾਦ ਜੀ, ਬਹੁਤ ਸਾਰਾ ਪਿਆਰ ਸਤਿਕਾਰ ਬਾਈ ਹਰਮੀਤ ਸਿੰਮੀਆਂ, ਸਾਡੇ ਬਾਈ ਜੀ ਸਾਧੂ ਰੋਮਾਣਾ ਜੀ, ਇੱਕ ਸੰਗੀਤਕ ਘਰਾਣਾ ਰੋਮਾਣੇ ਤੋਂ ਬਾਈ ਬਚਿੱਤਰ ਰੋਮਾਣੇ ਹੋਰੀਂ। ਸੋ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਸਾਡੇ ਬਾਪੂ ਜੀ ਛਿੰਦਰ ਨਥਾਣਾ ਜੀ, ਬਾਈ ਕੁਲਦੀਪ, ਕਮਲ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਸਾਰੇ ਕਲਾਕਾਰਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ, ਗੀਤਕਾਰਾਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਜਿਉਂਦੇ ਰਹੋ। ਆਪਦੀ ਸਮਰੱਥਾ ਅਨੁਸਾਰ, ਆਪਦੀ ਸਮਝ ਅਨੁਸਾਰ ਜਿੰਨੇ ਵੀ ਸਾਰੇ ਪੰਜਾਬੀ ਮਾਂ ਬੋਲੀ ਦੀ ਸੇਵਾ 'ਚ ਲੱਗੇ ਹੋਏ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ। ਧੰਨਵਾਦ।
ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਕੁਲਦੀਪ ਕੰਡਿਆਰਾ ਦੇ ਨਾਲ। ਸੋ ਇੱਕ ਵਿਹੜੇ ਵਾਲਿਆਂ ਦਾ ਮੁੰਡਾ, ਦੇਖੋ ਕਿੱਥੋਂ ਤੱਕ ਉਡਾਰੀ ਮਾਰੀ, ਕਿੱਥੋਂ ਤੱਕ ਪਹੁੰਚ, ਬਾਲੀਵੁੱਡ ਤੱਕ, ਹਾਲੀਵੁੱਡ ਤੱਕ, ਸੌਰੀ, ਬਾਲੀਵੁੱਡ ਤੱਕ। ਪੰਜਾਬੀ ਫਿਲਮਾਂ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ, 40 ਤੋਂ ਉੱਪਰ ਗੀਤ ਇਹਨਾਂ ਦੇ ਆ ਚੁੱਕੇ ਨੇ। ਸੋ ਸੁਭਾਅ ਦੇ ਵਿੱਚ ਬੜੀ ਨਿਮਰਤਾ, ਹਲੀਮੀ ਹੈ। ਸੋ ਇਸ ਤਰ੍ਹਾਂ ਦੇ ਇਨਸਾਨ ਹੋਣੇ ਚਾਹੀਦੇ। ਅੱਜ ਇਹਨਾਂ ਦਾ ਸਨਮਾਨ ਸੀ, ਇਸ ਲਈ ਮੈਂ ਉਚੇਚੇ ਤੌਰ ਤੇ ਚੰਦ ਅਲਫਾਜ਼ ਬੋਲੇ ਨੇ। ਸੋ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ, ਇਹਨਾਂ ਨੇ ਵਿਦਾ ਹੋਣਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਕੰਡਿਆਰਾ ਵੀਰ, ਸ਼ੁਕਰੀਆ। ਬਿਲਕੁਲ ਜੀ, ਬਿਲਕੁਲ। ਸੋ ਮੱਝ।